ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਰਹੰਦ ਭਾਦਸੋਂ ਰੋਡ ਤੇ ਪੈਂਦੇ ਪਿੰਡ ਜੱਲ੍ਹਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਧੀਨ ਆਉਂਦੇ ਸਰਕਾਰੀ ਹਾਈ ਸਕੂਲ ਜੱਲ੍ਹਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਅੰਗਰੇਜ਼ੀ ਦਾ ਟੀਚਰ ਨਹੀਂ ਹੈਗਾ, ਇੰਗਲਿਸ਼ ਦਾ ਟੀਚਰ ਨਹੀਂ ਹੈ। ਪਿਛਲੇ ਕਈ ਸਾਲਾਂ ਤੋਂ ਅੰਗਰੇਜ਼ੀ ਦਾ ਟੀਚਰ ਨਾ ਹੋਣ ਕਾਰਨ, ਇੰਗਲਿਸ਼ ਦਾ ਟੀਚਰ ਨਾ ਹੋਣ ਕਾਰਨ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਪ੍ਰੀਤਇੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਜੱਲ੍ਹਾ।
ਅਹ ਜਿਹੜੇ ਤੁਹਾਡੇ ਸਕੂਲ ਦੇ ਵਿੱਚ, ਹਾਈ ਸਕੂਲ ਦੇ ਵਿੱਚ ਜੱਲੇ 'ਚ ਜਿਹੜਾ ਇੰਗਲਿਸ਼ ਦਾ ਟੀਚਰ ਹੈ, ਕਦੋਂ ਦਾ ਨਹੀਂ ਹੈ ਜੀ?
ਹਾਂਜੀ, ਤਕਰੀਬਨ ਦੋ ਸਾਲ ਤੋਂ ਕਹਿੰਦੇ ਆ। ਹੈਡ ਟੀਚਰ ਨਾਲ ਗੱਲ ਹੋਈ ਆ, ਉਹ ਕਹਿੰਦੇ ਡੈਪੂਟੇਸ਼ਨ ਤੇ ਗਿਆ ਹੋਇਆ। ਜਿਹੜਾ ਦਸਵੀਂ ਤੇ ਅੱਠਵੀਂ ਕਲਾਸ ਦੇ ਫਿਊਚਰ ਬੜਾ ਖਰਾਬ ਹੋ ਰਿਹਾ। ਜਿਹੜਾ ਦਸਵੀਂ ਵਾਲੇ ਬੱਚੇ ਨੇ ਔਰ ਅੱਠਵੀਂ ਵਾਲੇ ਬੱਚਿਆਂ ਨੂੰ ਸਮਾਜਿਕ ਵਾਲੀ ਟੀਚਰ ਇੰਗਲਿਸ਼ ਪੜ੍ਹਾ ਰਹੀ ਆ। ਤੇ
ਜਿਹੜਾ ਤੁਹਾ- ਜਿਹੜਾ ਤੁਹਾਡਾ ਬੱਚਾ ਉਹ ਕਿੰਨਵੀਂ ਚ ਪੜ੍ਹਦਾ ਜੀ?
ਹਾਂਜੀ, ਦਸਵੀਂ ਕਲਾਸ ਤੇ ਅੱਠਵੀਂ ਕਲਾਸ ਆ, ਬੋਰਡ ਦੀਆਂ ਕਲਾਸਾਂ ਨੇ ਜੀ।
ਇਹ ਤਾਂ ਬੱਚਿਆਂ ਦਾ ਬਹੁਤ ਭਵਿੱਖ ਖਰਾਬ ਹੋ ਰਿਹਾ ਜੀ।
ਉਹਨਾਂ ਨੂੰ ਇੰਗਲਿਸ਼ ਆ ਹੀ ਨਹੀਂ ਰਹੀ। ਉਹ ਬੜੇ ਉਹ ਤਾਂ ਉਹ ਕੰਮ ਹੋ ਗਿਆ, ਮੱਝਾਂ ਵਾਲਾ ਡਾਕਟਰ ਉਹਨੂੰ ਬੰਦਿਆਂ ਤੇ ਲਾਤਾ, ਸਮਾਜਿਕ ਵਾਲੀ ਟੀਚਰ ਜਿਹੜੀ ਹੈਗੀ ਆ ਉਹਦੇ ਤੇ ਇੰਗਲਿਸ਼ ਤੇ ਲਾਤੀ। ਮੈਂ ਕਹਿੰਦਾ ਅਸੀਂ ਵੀ ਪੜ੍ਹੇ ਆ, ਮੈਂ ਗ੍ਰੈਜੂਏਸ਼ਨ ਕੀਤੀ ਆ। ਜੇ ਮੈਨੂੰ ਹੁਣ ਜੇ ਮੈਂ ਮੈਥ ਦੇ ਵਿੱਚ ਸਪੈਸ਼ਲਿਸਟ ਆ ਤਾਂ ਮੈਂ ਇੰਗਲਿਸ਼ ਨਹੀਂ ਪੜ੍ਹ ਸਕ ਪੜ੍ਹਾ ਸਕਦਾ। ਜੇ ਹੁਣ ਅਸੀਂ ਕਿਤੇ ਦਸਵੀਂ ਦੀ ਪੜ੍ਹਾਈ ਅਸੀਂ ਪੜ੍ਹਾਉਣ ਲੱਗੇ, ਸਾਤੋਂ ਨਹੀਂ ਪੜ੍ਹਾ ਹੁੰਦੀ। ਸਮਾਜਿਕ ਵਾਲੇ ਟੀਚਰ ਨੂੰ ਕੀ ਪਤਾ ਵੀ ਕੀ ਇਹਦੇ 'ਚ ਇੰਗਲਿਸ਼ ਦਾ ਕੀ ਆ, ਕੀ ਨਹੀਂ ਹੈਗਾ। ਵਿਚਾਰੇ, ਇਸ ਗੱਲ ਨੂੰ ਮੈਂ ਕਦਰ ਕਰਦਾ ਟੀਚਰਾਂ ਦੀ ਜਿਹੜੇ ਵਿਚਾਰੇ ਰਿਸ- ਉਹ ਆਪਣੀ ਰਿਸਪੌਂਸਿਬਿਲਟੀ ਨਿਭਾ ਰਹੇ ਨੇ, ਟੀਚਰ ਪੜ੍ਹਾ ਰਹੇ ਨੇ ਬੱਚਿਆਂ ਨੂੰ। ਪਰ ਸਰਕਾਰ ਦੀ ਇੰਨੀ ਨਲਾਇਕੀ ਆ ਕਿ ਸਰਕਾਰੀ ਸਕੂਲ ਵੱਲ ਦੇਖੇ ਕੋਈ ਨਹੀਂ ਰਿਹਾ, ਕਿਉਂਕਿ ਇੱਥੇ ਪੜ੍ਹਦੇ ਹੀ ਗਰੀਬਾਂ ਦੇ ਬੱਚੇ ਨੇ। ਸਾਡਾ ਮੇਰਾ ਮਨ ਇੰਨਾ ਦੁਖੀ ਹੋਇਆ ਅੱਜ, ਮੈਂ ਪਰੇਸ਼ਾਨ ਹਾਂ ਇਸ ਗੱਲ ਤੋਂ ਵੀ ਜਿਹੜੇ ਸਾਡੇ ਬੱਚੇ ਨੇ ਇਹਨਾਂ ਦਾ ਹਾਲ ਕੀ ਹੋਊਗਾ। ਜਿਹੜਾ ਸਰਕਾਰੀ ਸਕੂਲ ਦੇ ਵਿੱਚ ਸਾਡੇ ਬੱਚੇ ਪੜ੍ਹਦੇ ਨੇ, ਸਾਡੇ ਬੱਚਿਆਂ ਦੇ ਵੱਲ ਅਸੀਂ ਧਿਆਨ ਦਿੰਦੇ ਹਾਂ। ਅਸੀਂ ਸਕੂਲ ਦੇ ਆ ਕੇ ਹੈਡ ਟੀਚਰ ਨੂੰ ਪੁੱਛਦੇ ਹਾਂ ਵੀ ਜਿਹੜਾ ਵੀ ਟੀਚਰ ਕਿੱਥੇ ਆ, ਉਹ ਕਹਿੰਦੇ ਡੈਪੂਟੇਸ਼ਨ ਤੇ ਗਿਆ ਹੋਇਆ। ਜਿਹੜੇ ਅੱਧੇ ਪਿੰਡ ਦੇ ਸਾਡੇ ਬ- ਬੰਦੇ ਪੇਰੈਂਟਸ ਨੇ, ਉਹਨਾਂ ਨੂੰ ਇਹ ਨਹੀਂ ਪਤਾ ਡੈਪੂਟੇਸ਼ਨ ਹੁੰਦਾ ਕੀ ਆ। ਤਕਰੀਬਨ ਦੋ ਤਿੰਨ ਸਾਲ ਤੋਂ ਹੀ ਚੱਲ ਰਿਹਾ ਇੰਗਲਿਸ਼ ਦਾ ਟੀਚਰ ਡੈਪੂਟੇਸ਼ਨ ਤੇ ਆ। ਜੇ ਇੰਗਲਿਸ਼ ਦਾ ਟੀਚਰ ਨਹੀਂ ਸਕੂਲ ਦੇ ਵਿੱਚ, ਬੱਚੇ ਪੜ੍ਹਨਗੇ ਕੀ? ਸਾਡੇ ਇਲਾਕੇ ਦੇ ਬਹੁਤ ਮੋਤਬਰ ਬੰਦੇ ਨੇ, ਬੜੇ ਸਤਿਕਾਰਯੋਗ ਬੰਦੇ ਨੇ, ਸਾਡੇ ਲੀਡਰ ਸਾਹਿਬਾਨ ਨੇ ਜਿਹੜੇ ਕਾਂਗਰਸ ਪਾਰਟੀ, ਅਕਾਲੀ ਦਲ ਦੇ ਵੀ ਨੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਬੰਦੇ ਨੇ। ਮੈਂ ਉਹਨਾਂ ਦਾ ਸਤਿਕਾਰ ਨਾਲ ਕਹਿਣਾ ਉਹਨਾਂ ਨੂੰ ਵੀ ਉਹਨਾਂ ਨੇ ਵੀ ਇਹ ਕਦਾ ਮੁੱਦਾ ਨਹੀਂ ਚੱਕਿਆ। ਜੇ ਕੋਈ ਮਾੜੀ ਜਿਹੀ ਗੱਲ ਹੁੰਦੀ ਆ, ਉਹਦੇ ਤੇ ਆਪਾਂ ਧਰਨਾ ਲਾ ਦਿੰਦੇ ਆ, ਰੋਸ ਪ੍ਰਦਰਸ਼ਨ ਕਰਦੇ ਆ, ਪਰ ਇਸ ਇਸ ਜਿਹੜੀ ਸਿੱਖਿਆ ਬਾਰੇ ਕਿਸੇ ਨੇ ਧਿਆਨ ਨਹੀਂ ਦਿੱਤਾ, ਜਦ ਕਿ ਸਾਡਾ ਮੁੱਢਲਾ ਫਰਜ਼ ਬਣਦਾ। ਜੇ ਮੇਰੇ ਬੱਚੇ ਨਾ ਵੀ ਪੜ੍ਹਦੇ ਹੁੰਦੇ ਤਾਂ ਵੀ ਮੈਂ ਇਸ ਗੱਲ ਤੇ ਸੰਘਰਸ਼ ਕਰਦਾ। ਐਸਸੀ ਬੀਸੀ ਪਰਿਵਾਰਾਂ ਦੇ ਬੱਚੇ ਨੇ ਜਿਹੜੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਉਹ ਅਸੀਂ ਵੀ ਸੋਚਦੇ ਆ ਵੀ ਸਭ ਤੋਂ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਕਿ ਮੈਂ ਸਰਕਾਰੀ ਸਕੂਲ ਦੇ ਵਿੱਚ ਬੱਚੇ ਨੂੰ ਪਾ ਦਿੱਤਾ। ਬਟ ਮੈਨੂੰ ਇਹ ਸੀਗਾ, ਮੈਂ ਜਦੋਂ ਖਬਰਾਂ ਸੁਣਦਾ ਸੀ ਕਿ ਸਰਕਾਰੀ ਸਹੂਲਤਾਂ ਬਹੁਤ ਹੋ ਗਈਆਂ। ਸਹੂਲਤਾਂ ਕੀ ਕਰਾਂਗੇ ਅਸੀਂ? ਇੱਕ ਰੋਟੀ ਖਾਣ ਵਾਸਤੇ ਹੀ ਅਸੀਂ ਬੱਚਿਆਂ ਨੂੰ ਭੇਜ ਰਹੇ ਹਾਂ, ਬਾਕੀ ਕੁਝ ਨਹੀਂ ਸਾਨੂੰ ਪ੍ਰਾਪਤ ਹੋ ਰਿਹਾ। ਸਾਡੇ ਬੱਚੇ ਜਾਂਦੇ ਨੇ, ਦੁਪਹਿਰ ਦਾ ਰਾਸ਼ਨ ਖਾ ਕੇ ਆ ਜਾਂਦੇ ਨੇ ਤੇ ਬਸ ਇੱਥੇ ਤੇ ਖੜੇ ਨੇ। ਉਹਨਾਂ ਨੂੰ ਇੰਗਲਿਸ਼ ਜਿਹੜੀ ਹੈਗੀ ਆ ਕੰਪਲਸਰੀ ਆ।
ਸਰਕਾਰੀ ਹਾਈ ਸਕੂਲ ਅ, ਜੱਲ੍ਹਾ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ ਅ, ਅੰਗ- ਅੰਗਰੇਜ਼ੀ ਦਾ ਟੀਚਰ ਨਾ ਹੋਣ ਕਾਰਨ ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ। ਇਸ ਸੰਬੰਧ ਦੇ ਵਿੱਚ ਆਪਾਂ ਡੀਓ ਫਤਿਹਗੜ੍ਹ ਸਾਹਿਬ ਸੈਕੰਡਰੀ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ ਇਸ। ਹੈਲੋ ਹੈਲੋ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਮੈਂ Bhinder Maan ਬੋਲਦਾ ਜੀ, ਪੱਤਰਕਾਰ ਜੀ।
ਹਾਂਜੀ ਹਾਂਜੀ, ਬੋਲੋ ਵੀਰੇ।
ਅ, ਇੱਕ ਬੇਨਤੀ ਕਰਨੀ ਸੀ ਜੀ।
ਹੁਕਮ ਕਰੋ।
ਸਰਕਾਰੀ ਹਾਈ ਸਕੂਲ ਜੱਲ੍ਹਾ ਦੇ ਵਿੱਚ ਪਿਛਲੇ ਦੋ ਸਾਲ ਤੋਂ ਇੰਗਲਿਸ਼ ਦਾ ਟੀਚਰ ਨਹੀਂ ਹੈਗਾ ਜੀ।
ਕੋਈ ਗੱਲ ਨਹੀਂ ਜੀ, ਹੁਣ ਆਹ ਦੇਖੋ ਆਪਾਂ ਟ੍ਰਾਂਸਫਰ ਹੋ ਰਹੀਆਂ, ਉਸ ਤੋਂ ਬਾਅਦ ਦੇਖਦੇ ਹਾਂ।
ਨਹੀਂ, ਪਿਛਲੇ ਦੋ ਸਾਲ ਤੋਂ ਨਹੀਂ ਹੈ, ਦੇਖੋ ਬਹੁਤ ਲੰਬੇ ਚਿਰ ਤੋਂ ਨਹੀਂ ਹੈ ਵੀ।
ਮੇਰੀ ਗੱਲ ਸੁਣੋ ਪਹਿਲਾਂ। ਦੇਖੋ, ਹੁਣ ਪਹਿਲਾਂ ਟ੍ਰਾਂਸਫਰਾਂ ਹੀ ਦੇਖਦੇ ਹਾਂ, ਅਦਰਵਾਈਜ਼ ਕੋਈ ਆਰਜੀ ਇੰਤਜ਼ਾਮ ਕਰਦੇ ਹਾਂ।
ਹੋ ਜਾਊਗਾ ਜੀ?
ਹਾਂਜੀ।
ਕਿੰਨੇ ਦੇਰ ਚ ਹੋ ਜਾਊਗਾ ਜੀ?
ਪਹਿਲਾਂ ਟ੍ਰਾਂਸਫਰਾਂ ਦੇ ਹੁੰਦੇ ਹੋ, ਟ੍ਰਾਂਸਫਰਾਂ ਦਾ ਕੰਮ ਚਾਲੂ ਹੋ ਰਿਹਾ।
ਅੱਛਾ, ਟ੍ਰਾਂਸਫਾਰਮ ਚਾਲੂ ਹੋਈ।
ਕਿੰਨੀ ਦੇਰ ਨਹੀਂ ਮੈਂ ਕਹਿ ਸਕਦਾ ਹੁੰਦਾ।
ਹਾਂਜੀ।
ਜਦੋਂ ਟ੍ਰਾਂਸਫਰਾਂ ਦਾ ਕੰਮ ਚਾਲੂ ਹੋ ਗਿਆ, ਖਤਮ ਹੋ ਗਿਆ, ਉਸ ਤੋਂ ਬਾਅਦ ਜੇਕਰ ਜੱਲ੍ਹਾ ਫੇਰ ਖਾਲੀ ਰਹਿ ਗਿਆ ਤੇ ਆਪਾਂ ਕੋਈ ਆਰਜੀ ਪ੍ਰਬੰਧ ਕਰਦੇ ਹਾਂ।
ਹਾਂਜੀ। ਹਾਂਜੀ। ਕੀ ਸ਼ੁਭ ਨਾਮ ਕੀ ਹੈ ਜੀ ਆਪਣਾ ਜੀ?
ਉਹ ਮੇਰਾ ਸੁਸ਼ੀਲ ਨਾਥ ਹੈ ਜੀ।
Thank you sir, ਬਹੁਤ ਬਹੁਤ ਧੰਨਵਾਦ।
ਓਕੇ ਜੀ ਵੀਰੇ।